ਮੇਰਾ ਨਾਮ ਜੀ ਰਜੇਸ਼ ਕੁਮਾਰ ਹੈ, ਸਨ of ਨੌਕਦਾਸ, ਵਾਸੀ ਕੋਟ ਮੀਆਂ ਸਾਹਿਬ। ਸਾਡਾ ਸਰ ਇੱਕ ਜ਼ਮੀਨੀ ਵਿਵਾਦ ਚੱਲ ਰਿਹਾ 2020 ਦਾ ਸਰ। ਸਰ ਬਾਹਰੋਂ ਬੰਦੇ ਬੁਲਾ ਕੇ ਸਾਡੇ ਸਰ ਘਰੇ ਹਮਲਾ ਕੀਤਾ, ਜਿਹਦੇ ਵਿੱਚ ਸਾਡੇ ਘਰ ਦਾ ਭੰਨ ਤੋੜ ਕੀਤੀ ਆ, ਨੁਕਸਾਨ ਕਾਫੀ ਕੀਤਾ ਇਹਨਾਂ ਨੇ। ਮੁੜ ਕੇ ਸਰ ਉਸ ਤੋਂ ਬਾਅਦ ਸਾਡੇ ਜਦੋਂ ਸਰ ਇਹਨਾਂ ਨੇ ਕਾਫੀ ਰੋੜੇ ਚਲਾਏ ਸਾਡੇ ਘਰ ਦੇ ਵਿੱਚ, ਜਿਹਦੇ ਵਿੱਚ ਸਾਨੂੰ ਸੱਟਾਂ ਵੀ ਲੱਗੀਆਂ ਵਾ। ਸਾਡੇ ਮੈਂ ਤੇ ਮੇਰੇ ਚਾਚਾ ਜੀ, ਅਸੀਂ ਦੋਵੇਂ ਜਣੇ ਸਰ ਐਡਮਿਟ ਰਹੇ ਹਾਂ 2 ਦਿਨ ਹਸਪੀਟਲ। ਉਸ ਤੋਂ ਬਾਅਦ ਸਰ ਇਹਨਾਂ ਨੇ ਜਦੋਂ ਦੂਜੀ ਪਾਰਟੀਆਂ ਜਿਹੜੇ ਸਰ ਅਣਪਛਾਤੇ ਬੰਦੇ ਸੱਦੇ ਸਰ ਨਾਲ, ਉਹਨਾਂ ਨੇ ਸਰ ਪੁਲਿਸ ਨੂੰ ਵੀ ਸਰ ਜਦੋਂ ਮੌਕੇ ਤੇ ਆਈ ਸਾਨੂੰ ਵੀ ਮੰਗਾ ਲਿਆ ਵੱਖਰਾ ਸਰ। ਉਹਦੇ ਬਾਅਦ ਅਸੀਂ ਇਹਨਾਂ ਬੰਦਿਆਂ ਦੇ ਸਰ ਅਣਪਛਾਤਿਆਂ ਦੇ ਮੋਟਰਸਾਈਕਲ ਹੈਂਡ ਓਵਰ ਕਰਾਏ ਆ ਸਰ ਮੁਲਾਜ਼ਮਾਂ ਨੂੰ ਵੀ। ਉਹਨਾਂ ਨੇ ਮੁੜ ਕੇ ਮੌਕੇ ਸਾਰੇ ਹੈਂਡ ਓਵਰ ਕਰਕੇ ਅਸੀਂ ਉਹਨਾਂ ਨੂੰ ਫੜਾ ਕੇ ਮੁੜ ਕੇ ਸਰ ਅਸੀਂ ਐਡਮਿਟ ਹੋਏ।
ਕਿੰਨੇ ਮੋਟਰਸਾਈਕਲ ਸੀਗੇ?
ਮੋਟਰਸਾਈਕਲ ਸਰ 15 ਸੀ, 15 ਮੋਟਰਸਾਈਕਲ ਸਰ ਜਿਹੜੇ ਅਸੀਂ ਹੈਂਡ ਓਵਰ ਖੁਦ ਕੀਤੇ ਸਰ ਪੁਲਿਸ ਨੂੰ, ਕਿਉਂਕਿ ਜਦੋਂ ਸਰ ਇਹਨਾਂ ਨੇ ਸਾਡੇ ਬਾਹਰ ਹਮਲਾ ਕੀਤਾ ਸਰ, ਉਦੋਂ ਸਰ ਅਗਰ ਸਰ ਪੁਲਿਸ ਟਾਈਮ ਸਿਰ ਨਾ ਆਉਂਦੀ ਤਾਂ ਸਾਡਾ ਸਰ ਬਚਾਅ ਨਹੀਂ ਹੋਣਾ। ਸਾਨੂੰ ਅਸੀਂ ਬਹੁਤ ਬਹੁਤ ਧੰਨਵਾਦ ਸਰ ਪੰਜਾਬ ਪੁਲਿਸ ਦਾ, ਜਿਨ੍ਹਾਂ ਨੇ ਸਰ ਮੌਕੇ ਤੇ ਪਹੁੰਚ ਕੇ ਸਾਡੀ ਸਰ ਮਦਦ ਕੀਤੀ ਹੈ। ਬਟ ਸਰ ਇਹਨਾਂ ਬੰਦਿਆਂ ਨੇ ਸਾਨੂੰ ਅੱਗੇ ਵੀ ਧਮਕੀਆਂ ਦਿੱਤੀਆਂ।
ਕੀ ਕੀ ਨੁਕਸਾਨ ਕੀਤਾ ਤੁਹਾਡਾ?
ਇਹਨਾਂ ਨੇ ਸਰ ਸਾਡਾ ਪਹਿਲਾਂ CCTV camera ਭੰਨਿਆ ਜੀ, ਉਹਦੇ ਬਾਅਦ ਸਰ ਸਾਡੇ ਘਰ ਦੇ ਸ਼ੀਸ਼ੇ, ਦਰਵਾਜ਼ੇ, ਬਾਰੀਆਂ ਸਭ ਕੁਝ ਸਰ ਭੰਨਿਆ ਰੋੜੇ ਮਾਰ ਕੇ ਸਰ। ਜਿੰਨਾ ਨੁਕਸਾਨ ਉਹਨਾਂ ਕੋਲ ਹੋਇਆ ਉਹਨਾਂ ਸਰ ਪੂਰਾ ਕੀਤਾ ਸਾਡਾ ਸਰ। ਸਾਡੇ ਸੱਟਾਂ 'ਚ ਕਾਫੀ ਲੱਗੀਆਂ, ਪਰਿਵਾਰ ਸਾਡੇ ਦੋਵਾਂ ਜੀਆਂ ਜ਼ਿਆਦਾ ਲੱਗੀਆਂ ਸਰ, ਮੇਰੇ ਤੇ ਮੇਰੇ ਚਾਚਾ ਜੀ ਨੂੰ।
ਹੁਣ ਤੁਸੀਂ ਕੀ ਚਾਹੁੰਦੇ ਹੋ?
ਹੁਣ ਅਸੀਂ ਸਾਰੇ ਸਰਕਾਰ ਦੇ ਇਹ ਚਾਹੁੰਦੇ ਆ ਵੀ ਸਰ ਹਾਲੇ ਵੀ ਸਾਨੂੰ ਪਤਾ ਲੱਗਾ ਸਰ ਧਮਕੀਆਂ ਦੇ ਰਹੇ, ਹਾਲੇ ਵੀ ਜਾਨ ਦੇ ਖਤਰਾ ਸਰ ਸਾਨੂੰ ਹਜੇ ਵੀ। ਤੇ ਅਸੀਂ ਸਰ ਕਹਿੰਦੇ ਸਰਕਾਰ ਤੋਂ ਇਹੋ ਮੰਗ ਹੈ ਵੀ ਸਾਨੂੰ ਇੱਕ ਤਾਂ ਇਨਸਾਫ ਦਿੱਤਾ ਜਾਵੇ ਤੇ ਸਰ ਇਹਨਾਂ ਦੇ ਉੱਤੇ ਕੋਈ ਨਾ ਕੋਈ ਸਰ ਬਣਦੀ ਕਾਰਵਾਈ ਕੀਤੀ ਜਾਵੇ।
ਮੇਰਾ ਨਾਮ ਰਮਿਤਾ ਆ ਤੇ ਸਾਡੇ ਘਰ ਤੇ ਵੇਖੋ ਪਹਿਲਾਂ ਵੀ ਸਾਡੇ ਵੀ ਮਤਲਬ ਵੀ ਲੜਾਈ ਪੜਾਈ ਪਹਿਲਾਂ ਵੀ ਹੋਈ ਸੀ, ਹੈਂ। ਤੇ ਹੁਣ ਇਹਨਾਂ ਨੇ ਪਿੰਡ ਮਤਲਬ ਵੀ ਆਹ ਸਾਹਮਣੇ ਘਰ ਵਾਲਿਆਂ ਨੇ ਵੀ ਬੰਦੇ ਪਵਾਏ ਨੇ, ਗੈਂਗਸਟਰ ਜਿਹੜੇ ਬੰਦੇ ਸੀ। ਉਹਨਾਂ ਨੇ ਪਹਿਲਾਂ ਵੀ ਸਾਡੇ ਘਰ ਵਿੱਚ ਆਏ ਸੀ ਵੀ ਕੈਮਰਾ ਲਵਾਉਣ ਦੀ ਕੋਸ਼ਿਸ਼ ਕੀਤੀ ਸੀ। ਉਹਨਾਂ ਨੇ ਕਿਹਾ ਸੀ ਵੀ ਸਾਡੇ ਘਰ ਵਿੱਚ ਮਤਲਬ ਵੀ ਬੰਦੇ ਆਉਂਦੇ ਨੇ, ਆਪਣਾ ਕੈਮਰਾ ਪਰੇ ਕਰ ਲਓ ਜਾਂ ਲਵਾ ਲਓ, ਹੈਂ, ਸਾਨੂੰ ਕੁਛ ਵੀ ਕਰੋ। ਉਹ ਵੀ ਸਾਡੇ ਕੋਲ ਵੀਡੀਓ ਪਈਆਂ ਨੇ, ਹੈਂ। ਤੇ ਇਹਨਾਂ ਨੇ ਫਿਰ 2-4 ਦਿਨ ਬਾਅਦ ਫਿਰ ਇਹਨਾਂ ਨੇ ਸਾਡੇ ਘਰ ਦੇ ਵਿੱਚ ਬੰਦੇ ਬੁਲਾ ਕੇ ਤੇ ਹਮਲਾ ਕੀਤਾ ਆ। ਸਾਨੂੰ ਆਪਣੇ ਜਾਨ ਮਾਲ ਦਾ ਵੀ ਖਤਰਾ ਹੈਗਾ ਆ। ਸਾਡੇ ਘਰ ਵੀ ਤੋੜ ਭੰਨ ਕੀਤੀ ਆ ਤੇ ਸਾਡੇ ਬੰਦਿਆਂ ਦੇ ਵੀ ਸੱਟਾਂ ਲਾਈਆਂ ਨੇ। ਤੇ ਹੁਣ ਸਾਨੂੰ ਬਸ ਇਹੀ ਸਾਡੇ ਅੱਗੇ ਦਰਖਾਸਤ ਹੈ ਵੀ ਇਹਦੇ ਉੱਤੇ ਜੋ ਵੀ ਕਾਰਵਾਈ ਬਣਦੀ ਹੈ ਨਾ, ਸਖਤ ਤੋਂ ਸਖਤ ਕਾਰਵਾਈ ਬਣੇ, ਕਿਉਂਕਿ ਸਾਨੂੰ ਅੱਗੇ ਵੀ ਸਾਨੂੰ ਡਰ ਖਤਰਾ ਹੈਗਾ ਆ। ਉਹ ਵੀ ਸਮੈਕ ਵੀ ਵੇਚਦੇ ਆ, ਸਾਰਾ ਕੁਝ ਵੇਚਦੇ ਨੇ ਤੇ ਮੈਂਬਰ ਸਰਪੰਚ ਸਾਡੇ ਘਰ ਵਿੱਚ ਕੋਈ ਨਹੀਂ ਜੀ ਆਇਆ।
ਜਿਹੜੇ ਜਦੋਂ ਫਿਰ ਕਿੱਦਾਂ ਗਏ ਘਰੋਂ ਭੈਣ ਜੀ?
ਸਾਡੇ ਘਰ 'ਚ ਕੋਈ ਨਹੀਂ ਆਇਆ। ਪੁਲਿਸ ਆਈ ਸੀ। ਜੇ ਪੁਲਿਸ ਵਾਲੇ ਨਾ ਆਂਦੇ ਤੇ ਫਿਰ ਖੋਵਾ ਭਾਵੇਂ ਸਾਡਾ ਜ਼ਿਆਦਾ ਹੀ ਉਹ ਸਾਨੂੰ ਭਾਵੇਂ ਮਾਰ ਮਾਰ ਕੁੱਟ ਜਾਂਦੇ ਜਾਂ ਮਾਰ ਹੀ ਜਾਂਦੇ ਭਾਵੇਂ ਇੱਕ ਜਣੇ ਨੂੰ।
ਤੇ ਮੋਟਰਸਾਈਕਲ ਛੱਡ ਗਿਆ?
ਮੋਟਰਸਾਈਕਲ ਸਾਰੇ ਆਪਣੇ ਛੱਡ ਗਏ ਸੀ ਤੇ ਫਿਰ ਪੁਲਿਸ ਵਾਲਿਆਂ ਨੇ ਬਰਾਮਦ ਕੀਤੇ, ਟਰੈਲੀ 'ਚ ਪਾ ਕੇ ਫਿਰ ਥਾਣੇ।
22/4/25, ਸਮਾਂ ਕਰੀਬ 9 ਵਜੇ ਥਾਣਾ ਕਲਾਨੌਰ ਦੇ ਪਿੰਡ ਕੋਟਮੀਆਂ ਸਾਹਿਬ ਵਿੱਚ ਇੱਕ ਲੜਾਈ ਝਗੜਾ ਹੋਇਆ ਸੀ, ਜਿਸ ਦੇ ਸੰਬੰਧ ਵਿੱਚ ਚੌਂਕੀ ਇੰਚਾਰਜ ਵੱਲੋਂ ਮੌਕੇ 'ਤੇ ਜਾ ਕੇ ਮੁਲਾਹਜ਼ਾ ਕੀਤਾ ਗਿਆ ਤੇ ਵਿਕਟਮ ਰਜੇਸ਼ ਕੁਮਾਰ ਦੇ ਬਿਆਨਾਂ ਤੇ FN number 46 under section 115 subsection 2, 324 subsection 4, 351 subsection 3, 191 subsection 2, 190 BNS ਦੇ ਤਹਿਤ ਰਜਿਸਟਰ ਕੀਤਾ ਗਿਆ ਤੇ ਅੱਗੇ ਦੀ ਤਫਤੀਸ਼ ਜਾਰੀ ਹੈ ਜੀ।